ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਚਮਕੌਰ ਸਾਹਿਬ ਦੇ ਨੇੜੇ ਜਿਹੜਾ ਸਤਲੁਜ ਦਰਿਆ ਦੇ ਢਾਹ ਪੂਰੀ ਲੱਗ ਚੁੱਕੀ ਆ। ਸਾਰੇ ਪਿੰਡਾਂ ਨੂੰ ਬੇਨਤੀ ਆ, ਚੌਕਸ ਰਹੋ, ਕਿਉਂਕਿ ਜਿਹੜੀ ਪੱਕੀ ਠੋਕ ਠੋਕਰ ਆ, ਉਹ ਗਿਰ ਚੁੱਕੀ ਆ। ਇਹ ਦੇਖਦੇ ਆ, ਜਿਹੜੀ ਦਾਊਦਪੁਰ ਦੇ ਨੇੜੇ ਪੱਕੀ ਠੋਕਰ ਆ, ਉਹ ਗਿਰ ਚੁੱਕੀ ਆ। ਪ੍ਰਸ਼ਾਸਨ ਦੇ ਹੱਥ ਖੜੇ ਆ ਉਰੇ। ਅਹ ਪ੍ਰਸ਼ਾਸਨ ਉਰੇ ਤੇ ਜਿਹੜੀ ਸਮਝ ਲਓ ਵੀ ਅਧਿਕਾਰੀ ਮਾੜਾ ਮੋਟਾ ਫਿਰ ਰਹੇ ਆ, ਬਸ ਟਾਈਮ ਪਾਸ ਕਰ ਰਹੇ ਆ, ਉਹ ਤੇ ਬਿਨਾ ਹੋਰ ਕੁਝ ਨਹੀਂ ਹੈਗਾ। ਜਿਹੜੀ ਇਹ ਠੋਕਰ ਆ, ਇਹ ਗਿਰ ਚੁੱਕੀ ਆ। ਸੋ ਤੁਸੀਂ ਦੇਖ ਸਕਦੇ ਆ ਕਿ ਵੱਡਾ ਹੁਣ ਖਤਰਾ ਬਣ ਚੁੱਕਿਆ ਆਪਣੇ ਇਲਾਕੇ ਨੂੰ, ਸ੍ਰੀ ਚਮਕੌਰ ਸਾਹਿਬ ਦੇ ਬੇਟ ਇਲਾਕੇ ਨੂੰ, ਮਾਛੀਵਾੜਾ, ਲੁਧਿਆਣਾ ਤੱਕ ਇਲਾਕੇ ਦੇ ਜਿਹੜੇ ਅਹ, ਪੰਜਾਬ ਦੇ ਜਿਹੜੇ ਲੋਕ ਉਰੇ ਪਹੁੰਚੇ ਤੇ ਸਭ ਨੇ ਬੰਨ ਲਾਇਆ, ਪਰ ਪ੍ਰਸ਼ਾਸਨ ਦੀ ਕਮੀ ਹੋਈ, ਕਿਉਂਕਿ ਇਹ ਦਰਿਆ ਦੇ ਦੂਜੇ ਪਾਸੇ ਸਤਲੁਜ ਦੇ ਵਿੱਚ ਜਿਹੜੀ ਜੰਗਲਾਤ ਦੀ ਜ਼ਮੀਨ ਆ, ਉਹ ਅਫਸਰਾਂ ਕੋਲ ਆ। ਬੜੇ ਬੜੇ ਅਫਸਰਾਂ ਨੇ ਉਹਨਾਂ ਤੇ ਕਬਜ਼ਾ ਕਰਿਆ ਹੋਇਆ, ਪਪੂਲਰ ਲਾਏ ਹੋਏ ਆ। ਉਹਨਾਂ ਦੀਆਂ ਜ਼ਮੀਨਾਂ ਬਚਾਉਣ ਵਾਸਤੇ, ਆਹ ਦੇਖੋ ਗਿਰ ਰਿਹਾ ਤੁਹਾਡੇ ਸਾਹਮਣੇ, ਆਹ ਠੋਕਰ ਗਿਰ ਰਹੀ ਆ। ਅਫਸਰਾਂ ਨੇ ਅਫਸਰਾਂ ਦੀਆਂ ਜ਼ਮੀਨਾਂ ਉਹਨਾਂ ਨੇ ਬਚਾਉਣ ਵਾਸਤੇ ਅਹ, ਇਹ ਸਾਨੂੰ ਲੋਕਾਂ ਦੀ ਬਲੀ ਦੇਣ ਲੱਗੇ ਆ ਇਹ। ਤੇ ਆਪਣੇ ਸਾਹਮਣੇ ਇਹ ਠੋਕਰ ਬਿਲਕੁਲ ਗਿਰ ਚੁੱਕੀ ਆ। ਤੁਸੀਂ ਦੇਖ ਸਕਦੇ ਆ, ਠੋਕਰ ਬਿਲਕੁਲ ਗਿਰ ਚੁੱਕੀ ਆ। ਇਹ ਪ੍ਰਸ਼ਾਸਨ ਦੀ ਬਿਲਕੁਲ ਨਾਕਾਮੀ ਆ ਇਹ ਉਰੇ। ਇਹ ਚੁੱਪਚਾਪ ਤਮਾਸ਼ਾ ਦੇਖਿਆ ਪ੍ਰਸ਼ਾਸਨ ਨੇ, ਜਿਹੜਾ ਲੋਕਾਂ ਦੀ ਕਰੀ ਹੋਈ ਮਿਹਨਤ ਤੇ ਪਾਣੀ ਫੇਰਿਆ। ਬਹੁਤ ਖ- ਸਥਿਤੀ ਬਣੀ ਹੋਈ ਆ। ਜੋ ਪੰਜਾਬ ਦੇ ਲੋਕ ਉਰੇ ਆ ਕੇ ਸੇਵਾ ਕਰ ਰਹੇ ਤੇ ਉਹਨਾਂ ਤੇ ਪਾਣੀ ਫੇਰਿਆ। ਇਹ ਸਤਲੁਜ ਦਾ ਦਰਿਆ ਦਾ ਜਿਹੜਾ ਪਾਣੀ ਆ, ਪਿੰਡਾਂ ਦੇ ਵਿੱਚ ਜਾਣਾ। ਸੋ ਸਾਰੇ ਇਲਾਕੇ ਨੂੰ ਵੀ ਬੇਨਤੀ ਹੈ ਵੀ ਚੌਕਸ ਰਹੋ, ਕਿਸੇ ਵੀ ਸਮੇਂ ਬੰਨ ਨੂੰ ਢਾਹ ਲੱਗ ਰ- ਸਕਦੀ ਆ, ਕਿਉਂਕਿ ਇਹ ਬੰਨ ਦੇ ਜਿਹੜੀ ਠੋਕਰ ਆ ਪੱਕੀ, ਉਹ ਗਿਰ ਚੁੱਕੀ ਆ ਸਾਰੀ। ਆ ਦੇਖਦੇ ਆ ਤੋਂ ਇੱਕ ਸਾਡੇ ਗਿਰ ਚੁੱਕੀ ਆ ਇਹ ਬਿਲਕੁਲ।